ਬਾਬਾ ਸਾਹਿਬ ਦਾ ਦੂਸਰਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ। ਬਾਬੂ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ
ਬਾਬਾ ਸਾਹਿਬ ਦਾ ਦੂਸਰਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ। ਬਾਬੂ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ ਬਾਬੂ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ।
ਮੁਕੇਰੀਆਂ ਨਜ਼ਦੀਕੀ ਚੱਕ ਕਲਾ ਬਖਸ਼ ਵਿਖੇ ਬਹੁਜਨ ਸਮਾਜ ਪਾਰਟੀ ਮੁਕੇਰੀਆਂ ਦੇ ਸਾਬਕਾ ਯੂਥ ਕਨਵੀਨਰ ਰੋਹਿਤ ਚੱਕ ਹੋਰਾਂ ਦੀ ਅਗਵਾਈ ਵਿੱਚ ਉਹਨਾਂ ਦੇ ਗ੍ਰਹਿ ਵਿਖੇ ਦੋ ਪੈਰ, ਦੋ ਟਾਇਰ ਅਤੇ ਦੋ ਰੁਪਏ ਨਾਲ ਭਾਰਤ ਦੀ ਸਿਆਸਤ ਵਿੱਚ ਭੂਚਾਲ ਲਿਆਉਣ ਵਾਲੇ ਬਹੁਜਨ ਨਾਇਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਵਿਸ਼ੇਸ਼ ਸਭਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਐਡਵੋਕੇਟ ਧਰਮਿੰਦਰ ਦਾਦਰਾ, ਐਡਵੋਕੇਟ ਪਲਮਿੰਦਰ ਮਾਨਾ, ਬਾਮ ਸੇਵਕ ਪੰਜਾਬ ਪ੍ਰਧਾਨ ਪਰਮਜੀਤ ਭੰਗੂ, ਲਲਿਤ ਅੰਬੇਡਕਰ, ਨਰੇਸ਼ ਕੁਮਾਰ ਅੰਬੇਡਕਰ, ਸਤਵਿੰਦਰ ਮਦਾਰਾ, ਐਡਵੋਕੇਟ ਧਰਮਪਾਲ, ਆਸ਼ਾ ਮੂਲ ਨਿਵਾਸੀ, ਰੇਨੂ ਸੁਮਨ, ਅਮਨ ਅੰਬੇਡਕਰ, ਜਸਵੀਰ ਕੌਰ ਰਮਦਾਸੀਆ, ਕ੍ਰਿਸ਼ਨਾ ਦੇਵੀ ਅਤੇ ਐਡਵੋਕੇਟ ਧਰਮਪਾਲ ਗੌਰਵ ਹੋਰਾਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਭਾ ਦੀ ਆਰੰਭਤਾ ਇਕੱਤਰਤਾ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਚਿੱਤਰ ਤੇ ਫੁੱਲ ਮਾਲਾ ਭੇਂਟ ਕਰਕੇ ਕੀਤੀ ਗਈ। ਇਸ ਸਭਾ ਦੌਰਾਨ ਬਸਪਾ ਆਗੂਆਂ, ਬੁੱਧੀਜੀਵੀਆਂ ਅਤੇ ਮਿਸ਼ਨਰੀਆਂ ਵੱਲੋਂ ਬਾਬਾ ਸਾਹਿਬ ਅਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜੀਵਨ ਫਲਸਫੇ ਤੇ ਚਾਨਣਾ ਪਾਉਂਦੇ ਹੋਏ ਉਹਨਾਂ ਵੱਲੋਂ ਸਮਾਜ ਲਈ ਕੀਤੇ ਸੰਘਰਸ਼, ਤਿਆਗ ਅਤੇ ਯੋਗਦਾਨ ਬਾਰੇ ਵਿਸਤਾਰ ਨਾਲ ਵਿਚਾਰ ਸਾਂਝੇ ਕੀਤੇ। ਬੁਲਾਰਿਆਂ ਨੇ ਰਹਿਬਰਾਂ ਵੱਲੋਂ ਆਪਣੇ ਸਮਾਜ ਦੀ ਬਰਾਬਰਤਾ ਅਤੇ ਤਰੱਕੀ ਲਈ ਦੇਖੇ ਸੁਪਨਿਆਂ ਦੀ ਪੂਰਤੀ ਲਈ ਯੁਵਾ ਪੀੜ੍ਹੀ ਦਾ ਸਿੱਖਿਅਕ ਅਤੇ ਜਾਗਰੂਕ ਹੋਣਾ ਜ਼ਰੂਰੀ ਦੱਸਿਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਮਹਿਮਾਨਾਂ ਅਤੇ ਬੁਲਾਰਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। News Charda Punjab ਲਈ ਧਰਮਚੰਦ, ਮੁਕੇਰੀਆਂ।
ਜੈ ਭੀਮ, ਜੈ ਭਾਰਤ। ਮੈਂ ਰੋਹਿਤ ਚੱਕ, ਸਾਬਕਾ ਯੂਥ ਕਨਵੀਨਰ ਮੁਕੇਰੀਆਂ। ਅੱਜ ਗ੍ਰਹਿ ਸਥਾਨ ਵਿਖੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਦੇ ਉੱਤੇ ਬਹੁਤ ਸਾਰੀਆਂ ਸੰਗਤਾਂ ਆਈਆਂ, ਜਿਨ੍ਹਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ ਹੈਗੇ ਆ। ਸੋ ਸਾਨੂੰ ਉਹਨਾਂ ਤੋਂ ਸਿੱਖਿਆ ਲੈ ਕੇ ਉਹਨਾਂ ਦੇ ਚੱਲੇ ਹੋਏ ਮਾਰਗਦਰਸ਼ਨ ਦੇ ਉੱਤੇ ਚੱਲਣਾ ਚਾਹੀਦਾ ਹੈ। ਆਓ ਸਾਰੇ ਜਾਣੇ ਇਕੱਠੇ ਹੋ ਕੇ ਆਪਣੇ ਸਮਾਜ ਦੇ ਨਾਲ ਜੁੜੀਏ ਤੇ ਉਹਨਾਂ ਦੇ ਦੱਸੇ ਹੋਏ ਸਿਧਾਂਤਾਂ ਦੇ ਉੱਤੇ ਚੱਲੀਏ। ਜੈ ਭੀਮ, ਜੈ ਭਾਰਤ।
ਸਾਡੇ ਬਹੁਜਨ ਸਮਾਜ ਦੇ ਮਸੀਹਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਅਸੀਂ ਪਿੰਡ ਸ਼ਹਿਰ ਮੁਕੇਰੀਆਂ ਵਿੱਚ ਮਨਾ ਰਹੇ ਹਾਂ ਤੇ ਮੈਂ ਧੰਨਵਾਦ ਕਰਦੀ ਹਾਂ ਸ਼੍ਰੀ ਰੋਹਿਤ ਕੁਮਾਰ ਭਾਜੀ ਤੇ ਉਹਨਾਂ ਦੀ ਫੈਮਿਲੀ ਦਾ, ਉਹਨਾਂ ਦੇ ਬ੍ਰਦਰ ਵੀ ਆਏ ਹੋਏ ਆ ਤੇ ਸਾਡੇ ਇੱਕ ਮਤਲਬ ਮੈਸੇਜ ਤੇ ਇਹਨਾਂ ਨੇ ਪ੍ਰੋਗਰਾਮ ਰੱਖਿਆ ਤੇ ਸਾਡੇ ਸਾਥੀ ਮੁਕੰਦਪੁਰ ਤੋਂ ਜਿੰਨੇ ਵੀ ਸਾਡੇ ਸਾਥੀ ਆਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪਹੁੰਚੇ ਐਡਵੋਕੇਟ ਧਰਮਿੰਦਰ ਦਾਦਾ ਜੀ ਹੁਸ਼ਿਆਰਪੁਰ ਤੋਂ, ਉਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਧੰਨਵਾਦ ਕਰਦੀ ਹਾਂ ਜੀ।
ਅੱਜ ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਤੇ ਸ਼ਹਿਰ ਮੁਕੇਰੀਆਂ ਵਿੱਚ ਇੱਕ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਣ ਲਈ ਜੋ ਅੱਜ ਇੱਥੇ ਪ੍ਰੋਗਰਾਮ ਰੱਖਿਆ ਗਿਆ ਉਹਨਾਂ ਦੇ ਜਨਮ ਦਿਹਾੜੇ ਤੇ, ਮੈਂ ਪਹਿਲਾਂ ਤਾਂ ਸਮੂਹ ਸਾਧ ਸੰਗਤ ਨੂੰ, ਇਹ ਚੈਨਲ ਦੇਖ ਰਹੇ ਸਾਰੇ ਸਾਥੀਆਂ ਨੂੰ ਅ, ਮੁਬਾਰਕਬਾਦ ਦਊਂਗਾ ਤੇ ਉਸ ਨੇਤਾ ਦਾ ਅੱਜ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ, ਉਸ ਨੇਤਾ ਨੂੰ ਯਾਦ ਕਰ ਰਹੇ ਹਾਂ, ਉਹ ਰਹਿਬਰ ਨੂੰ ਯਾਦ ਕਰ ਰਹੇ ਹਾਂ ਜਿਸ ਨੇ ਦੋ ਪੈਰ, ਦੋ ਟਾਇਰ, ਦੋ ਰੁਪਏ ਨਾਲ ਇੱਕ ਐਡਾ ਵੱਡਾ ਤੂਫਾਨ ਲਿਆਤਾ ਭਾਰਤ ਦੀ ਸਿਆਸਤ ਦੇ ਵਿੱਚ ਕਿ ਦੁਨੀਆ ਦੇ ਵਿੱਚ ਸਭ ਤੋਂ ਅਗਰ ਕ੍ਰਾਂਤੀਕਾਰੀ ਪੋਲੀਟੀਸ਼ੀਅਨ ਮੰਨੇ ਜਾਣ ਤਾਂ ਸਾਹਿਬ ਕਾਂਸ਼ੀ ਰਾਮ ਨੂੰ ਅਸੀਂ ਨੰਬਰ ਇੱਕ ਤੇ ਰੱਖਾਂਗੇ। ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅ, ਵਧਾਈ ਦਊਂਗਾ ਤੇ ਇਹ ਆਸ ਕਰੂੰਗਾ ਕਿ ਉਹਨਾਂ ਦੇ ਜੋ ਵੀ ਬਾਬਾ ਸਾਹਿਬ ਦੇ ਮਿਸ਼ਨ ਨੂੰ ਅੱਗੇ ਲਿਜਾਣ ਲਈ ਉਹਨੇ ਬੀੜਾ ਚੱਕਿਆ ਸੀ, ਅਸੀਂ ਸਾਰੇ ਰਲ ਮਿਲ ਕੇ ਉਹਨੂੰ ਪੂਰਾ ਕਰੀਏ।